ਲੈ ਵੀ ਦੋਸਤੋ, ਅੱਜ ਦੀ ਵੀਡੀਓ ਆ ਗਈ ਬੱਕਰੀਆਂ ਵਾਲੇ ਵੀਰਾਂ ਦੇ ਵਾਸਤੇ, ਜਿਹੜੇ ਬਈ ਰੱਖਣਾ ਚਾਹੁੰਦੇ ਨੇ ਜਾਂ ਫਿਰ ਜਿਨ੍ਹਾਂ ਨੇ ਰੱਖੀਆਂ ਹੋਈਆਂ ਨੇ। ਗੱਲਬਾਤ ਕਰਾਂਗੇ ਜਗਦੀਪ ਬਾਈ ਦੇ ਨਾਲ ਵੀ ਹੁਣ ਇਹ ਕੰਮ ਜਿਹੜਾ ਹੈ ਕਿਵੇਂ ਹੈਗਾ, ਕਿਵੇਂ ਆਪਾਂ ਇਹਦੇ ਵਿੱਚੋਂ ਪੈਸੇ ਕਮਾ ਸਕਦੇ, ਸਾਰੀ ਗੱਲਬਾਤ ਕਰਦੇ ਆ। ਬਸ ਤੁਸੀਂ ਬਣੇ ਰਹੋ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ ਜਗਦੀਪ ਬਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਠੀਕ ਹੈ ਜੀ। ਕਿਵੇਂ ਕੰਮ ਕਿਵੇਂ ਹੁਣ ਆਪਾਂ ਕੰਮ ਦੀ ਗੱਲਬਾਤ ਕਰੀਏ ਇਸ ਟਾਈਮ?
ਦੇਖੋ, ਬੱਕਰੀ ਪਾਲਣ ਮਤਲਬ ਕਿ ਬਹੁਤ ਇੱਕ ਸਹਾਇਕ ਧੰਦਾ ਹੈਗਾ, ਠੀਕ ਹੈ ਜੀ।
ਹਾਂਜੀ।
ਇਹ ਕੰਮ ਦੇ ਵਿੱਚ ਸਿਰਫ ਦੀ ਸਿਰਫ ਇੱਕ ਦੋ ਚੀਜ਼ਾਂ ਜਿਹੜੇ ਕਿਸਾਨ ਮੰਨ ਕੇ ਚਲੋ ਅੱਧ ਵਿਚਾਲੇ ਛੱਡ ਜਾਂਦੇ ਨੇ, ਜਾਂ ਕੋਈ ਬੱਕਰੀ ਪਾਲਣ ਫੇਲ ਹੋ ਜਾਂਦਾ, ਜਾਂ ਕੋਈ ਨੈਗੇਟਿਵ ਹੋ ਜਾਂਦਾ, ਇਹਦਾ ਮੇਨ ਕਾਰਨ ਇੱਕੋ ਹੀ ਹੈਗਾ, ਯਾਨੀ ਕਿ ਧੰਦਾ ਬਹੁਤ ਵਧੀਆ।
ਹੂੰ। ਠੀਕ ਆ। ਹੂੰ। ਹੂੰ। ਹਾਂ,
ਇਹਦਾ ਮੇਨ ਕਾਰਨ ਇਹ ਹੈ ਵੀ ਹਰ ਇੱਕ ਕਿਸਾਨ ਸਬਰ ਘੱਟ ਰੱਖਦਾ, ਪੇਸ਼ੈਂਸ ਘੱਟ ਰੱਖਦਾ, ਯਾਨੀ ਕਿ ਵੀ ਇਹ 'ਤੇ ਸਮਾਂ ਲੱਗਦਾ।
ਸਬਰ ਘੱਟ, ਸਹੀ ਗੱਲ ਆ।
ਇਹ ਤਾਂ ਇੱਕ ਤਰ੍ਹਾਂ ਦਾ ਇਹ ਚੀਜ਼ ਹੈ ਵੀ ਹੁਣ ਆਹ ਦੇਖੋ ਕਿੰਨਾ ਬੱਕਰੀ ਪਾਲਣ ਦੇਖੋ ਤੁਸੀਂ ਦਿਖਾ ਸਕਦੇ ਹੋ, ਠੀਕ ਹੈ ਨਾ, ਇਕੱਠ ਬਹੁਤ ਹੋਇਆ।
ਠੀਕ ਆ, ਇਕੱਠ ਬਹੁਤ ਹੋਇਆ ਨਾ। ਹਾਂ,
ਇਹ ਇੱਕ ਜ਼ਮੀਨ ਹੈ, ਇਹ ਸਾਰੇ ਕਿਸਾਨਾਂ ਦੀ ਇੱਕ ਤਰ੍ਹਾਂ ਦੀ ਖੇਤੀ ਆ, ਠੀਕ ਹੈ।
ਠੀਕ ਆ, ਸਹੀ ਗੱਲ ਆ।
ਖੇਤੀ ਦੇ ਵਿੱਚੋਂ ਵੀ ਤਰਸੇਮ ਬਾਈ ਛੇ ਮਹੀਨਿਆਂ ਬਾਅਦ ਪੈਸਾ ਆਉਂਦਾ, ਠੀਕ ਹੈ।
ਹੂੰ। ਸਹੀ ਗੱਲ ਆ ਜੀ।
ਹੁਣ ਜਿਹੜਾ ਆਪਾਂ ਕਹਿ ਦਈਏ ਵੀ ਸਹਾਇਕ ਕਿੱਤਾ ਕਿਉਂ ਅਪਣਾਈਏ, ਕਿਉਂ, ਕੀ ਫਾਇਦਾ ਇਹਦਾ।
ਹੂੰ। ਕੀ ਫਾਇਦਾ?
ਹੁਣ ਦੇ ਹੁਣ ਜਿਹੜੇ ਜਿੰਨੇ ਛੋਟੇ ਜ਼ਿਮੀਂਦਾਰ ਨੇ, ਕੋਈ ਦੋ ਏਕੜ ਵਾਲਾ, ਕੋਈ ਪੰਜ ਏਕੜ ਵਾਲਾ, ਕੋਈ ਛੇ ਏਕੜ ਵਾਲਾ, ਜਿੰਨੇ ਛੋਟੇ ਕਿਸਾਨ ਨੇ ਉਹਨਾਂ ਨੇ ਨਾਲ ਦਸ ਦਸ ਪੰਦਰਾਂ ਪੰਦਰਾਂ ਬੱਕਰੀਆਂ ਰੱਖੀਆਂ ਹੋਈਆਂ ਨੇ, ਠੀਕ ਹੈ ਬਾਈ।
ਹੂੰ। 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 ਰੱਖੀਆਂ ਹੋਈਆਂ ਨੇ।
ਤੁਸੀਂ ਇੱਥੇ ਬੇਸ਼ੱਕ ਕਿੰਨੀ ਗੱਲਬਾਤ ਕਰ ਲਿਓ, ਠੀਕ ਹੈ, ਨੈਗੇਟਿਵ ਕਹਿਣ ਵਾਲੇ ਤੁਹਾਨੂੰ ਬਹੁਤ ਆਉਣਗੇ, ਇਹਦੇ ਵਿੱਚੋਂ ਠੱਗੀ ਆ ਜੀ, ਇਹਦੇ ਵਿੱਚ ਆਇਆ ਜੀ।
ਹੂੰ। ਹਰੇਕ ਤਰ੍ਹਾਂ ਦਾ ਬੰਦਾ ਹੁੰਦਾ ਯਾਨੀ ਕਿ ਕਿੱਤੇ ਦੇ ਵਿੱਚ ਹਨਾ।
ਹਾਂ, ਹਰ ਇੱਕ ਤਰ੍ਹਾਂ ਦਾ ਕਿੱਤਾ ਕਿੱਤੇ ਦੇ ਵਿੱਚ ਬੰਦਾ ਹੁੰਦਾ, ਪਰ ਜਿੰਨੇ ਲੋਕਾਂ ਦਾ ਇਹ ਕਿੱਤਾ ਪ੍ਰੋਫੈਸ਼ਨਲੀ ਚੱਲ ਰਿਹਾ, ਤੁਹਾਨੂੰ ਮੈਂ ਇਹੋ ਜਿਹੇ ਚਿਹਰੇ ਦਿਖਾ ਦਾਂ, ਜਿਵੇਂ ਹੁਣ ਆਹ ਬਜ਼ੁਰਗ ਬੈਠਾ, ਇਹ ਬੰਦੇ ਦੀ ਉਮਰ ਘੱਟੋ ਘੱਟ ਮੈਨੂੰ ਲੱਗਦਾ ਵੀ ਸੱਤਰ ਪਝੱਤਰ ਸਾਲ ਦੀ ਹੋਊ।
ਹੂੰ। ਹੂੰ। ਆ ਜਾ ਮਾੜੇ, ਚੱਲਦੇ ਆਪਾਂ ਆਪਾਂ ਗੱਲਬਾਤ ਕਰਦੇ ਹਾਂ। ਹਾਂ,
ਜੇ ਘਾਟਾ ਹੁੰਦਾ ਬਾਈ ਜੀ ਅੱਜ ਨੂੰ ਇਹ ਛੱਡ ਗਿਆ ਹੁੰਦਾ,
ਆਏ ਆਪਾਂ ਗੱਲਬਾਤ ਕਰੀਏ ਮੀਆਂ ਜੀ। ਆ ਜਾ ਬਾਈ, ਹੋਏ ਮਾੜਾ ਜਿਹਾ।
ਠੀਕ ਹੈ ਨਾ। ਹੁਣ
ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ।
ਠੀਕ ਹੈ ਜੀ। ਕਿੱਥੋਂ ਆਏ ਆਪਾਂ ਜੀ?
ਧਨੌਲੇ ਤੋਂ ਜੀ।
ਧਨੌਲੇ ਤੋਂ। ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇੱਧਰ ਬੱਕਰੀਆਂ ਦੇ ਵਿੱਚ ਜੀ?
ਬੱਕਰੀਆਂ 'ਚ ਤਾਂ ਟਾਈਮ ਤਾਂ ਕਾਫੀ ਹੋ ਗਿਆ ਜੀ।
ਠੀਕ ਹੈ ਜੀ। ਕਾਫੀ ਕਿੰਨਾ ਕੀ?
ਸਾਲ ਦਾ ਗੇੜ, ਸੱਠ ਸਾਲ ਦਾ ਗੇੜ ਹੋ ਗਿਆ ਜੀ।
ਹਾਂਜੀ। ਠੀਕ।
ਦੇਖਿਆ ਬਾਈ ਤਰਸੇਮ, ਤੈਨੂੰ ਕਿਹਾ ਸੀ ਨਾ ਵੀ
ਪਹਿਲਾਂ ਬਜ਼ੁਰਗ।
ਹਾਂ ਜੀ।
ਇਹ ਬਜ਼ੁਰਗ ਨੂੰ ਸੱਠ ਸਾਲ ਕੰਮ ਕਰਦੇ ਨੂੰ ਹੋ ਗਏ।
ਹੂੰ।
ਉਮਰ ਕਿੰਨੀ ਆਈ ਤੁਹਾਡੀ?
ਠੀਕ ਹੈ ਜੀ।
ਮੇਰੀ ਉਮਰ ਸੱਠ ਸਾਲ ਦੇ ਲਵੇ ਹੈ ਜੀ।
ਠੀਕ ਹੈ ਜੀ।
ਉਦੋਂ ਪਹਿਲਾਂ ਬਜ਼ੁਰਗ ਜਾਣੀ ਕਰਦੇ, ਹਾਂ,
ਅੱਛਾ, ਬਜ਼ੁਰਗਾਂ ਤੋਂ ਲੈ ਕੇ ਇਹ ਕੰਮ ਚੱਲ ਰਿਹਾ ਹੈਗਾ,
ਠੀਕ ਹੈ, ਪੁਰਾਣਾ ਕੰਮ ਚੱਲਦਾ ਆ ਰਿਹਾ ਹੈਗਾ।
ਮਤਲਬ ਪਿੱਛੇ ਤੋਂ।
ਪੁਰਾਣਾ ਕੰਮ ਚੱਲਦਾ। ਦੇਖੋ ਕਿਸਾਨ ਵੀਰੋ, ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਸੀ ਵੀ ਕਿਸਾਨੀ ਕਿੱਤੇ ਦੇ ਨਾਲ ਜੇ ਇਹ ਕੰਮ ਫੇਲ ਹੁੰਦਾ, ਤੁਸੀਂ ਇਹ ਗੱਲ ਨੂੰ ਜ਼ਰੂਰ ਨੋਟ ਕਰਿਓ ਚੱਲਦੀ ਵੀਡੀਓ 'ਚ, ਤਾਂ ਵੀ ਇਹ ਪੁਰਾਣੇ ਬੰਦੇ ਅੱਜ ਤੱਕ ਇੰਨੇ ਸੱਠ ਸਾਲਾਂ ਤੱਕ ਜੁੜ ਕੇ ਰਹਿ ਜਾਂਦੇ।
ਹੂੰ। ਹਾਂ, ਸਹੀ ਗੱਲ ਆ।
ਫੇਲ ਕਿਹੜੇ ਬੰਦੇ ਕਰ ਰਹੇ ਆ ਇਹਨੂੰ? ਜਿਹੜੇ ਕਹਿੰਦੇ ਨੇ ਕੱਲਾ ਵਪਾਰੀ ਵਰਗ, ਜਾਂ ਮੰਨ ਕੇ ਚਲੋ ਵੀ ਆਪਾਂ ਇਹਦੇ ਵਿੱਚੋਂ ਕੱਲੀ ਟ੍ਰੇਡਿੰਗ।
ਹੂੰ। ਹਾਂ,
ਫੇਲ ਵਾਲੀ ਤਾਂ ਕੋਈ ਗੱਲ ਹੀ ਨਹੀਂ ਆ। ਬਾਈ ਨੂੰ ਮੈਂ ਪੱਠ ਦਿੱਤੀ ਤੇ ਆ ਇਸੇ ਤੋਂ ਹੀ ਪੁੱਛ ਲਓ ਹੁਣ ਤੁਸੀਂ ਵੀ ਕੀ ਕੁਛ।
ਅੱਜ ਇਹ ਵੀ ਮਿਲਿਆ ਸੀ ਮੈਨੂੰ, ਇਹ ਵੀ ਮਿਲਿਆ।
ਉਹ ਪੱਠ ਜਿਹੜੀ ਵੇਚੀ ਆ ਮੇਰੀ ਬੱਕਰੀ ਦੀ ਆ, ਉਹ ਪੱਠ ਦਿੱਤੀ ਦੀ ਇਹਨੂੰ। ਮੈਂ ਦੱਸਿਆ ਸੀ, ਮੈਂ ਕਿਹਾ ਤੂੰ ਯਾਦ ਕਰੇਂਗਾ।
ਹੂੰ ਹੂੰ
ਹੁਣ ਉਹਦੇ ਪੰਜ ਚਾਰ ਪਸ਼ੂ ਤਾਂ ਘਰੇ ਖੜੇ ਨੇ।
ਠੀਕ ਹੈ ਜੀ।
ਠੀਕ ਹੈ ਜੀ।
ਉਦੋਂ ਕਿੰਨੇ ਹੀ ਦਿੱਤੀ ਤੈਨੂੰ ਉਹ?
ਇਹਨੂੰ ਦਿੱਤੀ ਪੰਤਾਲੀ ਸੌ ਦੀ ਪੱਠ।
ਪੰਤਾਲੀ ਸੌ।
ਪੰਤਾਲੀ ਸੌ ਰੁਪਏ ਦੀ ਪੱਠ ਲਈ ਦੀ।
ਬਾਈ ਦਸ ਮਿੰਟ ਪਹਿਲਾਂ ਬਾਈ ਦਸ ਹਜ਼ਾਰ ਦੇ ਮੇਮਣੇ ਦਾ ਮੇਰੇ ਸਾਹਮਣੇ ਵੇਚ ਕੇ ਗਿਆ ਜਮਾ ਦਾ ਪੂਰੇ।
ਠੀਕ ਆ,
ਲੋਹੜੀ ਦੇ ਲੋਹੜੀ ਦੇ ਵੇਚ ਗਏ ਸੀ ਪੰਤਾਲੀ ਹਜ਼ਾਰ ਦੇ, ਸੱਤ ਅੱਠ ਨਗ ਘਰੇ ਖੜੇ ਨੇ।
ਠੀਕ ਆ ਜੀ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਜੀ?
ਮੈਂ ਲੈਤੇ ਨੇ ਵੀਹ ਚ ਜੀ।
ਵੀਹ ਦੇ ਵਿੱਚ ਪੰਜ ਸਾਲ ਹੋ ਗਏ, ਜਾਣੀ ਕਿ ਪੂਰੇ ਖੁਸ਼ ਹੋ? ਠੀਕ ਹੈ। ਦੇਖੋ ਕਿਸਾਨ ਵੀਰੋ, ਆਪਾਂ ਦੋ ਕਿਸਾਨ ਵੀਰਾਂ ਨੂੰ ਫਿਲਹਾਲ ਫਿਲਹਾਲ ਮਿਲਿਆ ਜੇ, ਹੋਰ ਵੀ ਦੋ ਚਾਰ ਕਿਸਾਨ ਵੀਰ ਮਿਲਾਵਾਂਗੇ।
ਹੂੰ
ਕਦੇ ਵੀ ਨੈਗੇਟਿਵ ਨਾ ਹੋ। ਬਹੁਤ ਸਾਰੇ ਵੀਰ ਕਹਿੰਦੇ ਨੇ ਯਾਰ ਇਹ ਧੰਦਾ ਪਿੱਟ ਗਿਆ ਜੀ, ਇਹ ਧੰਦਾ ਆਏ ਹੋ ਗਿਆ ਜੀ, ਇਹ ਗਲਤ ਹੈ।
ਨਹੀਂ ਨਹੀਂ, ਬਹੁਤ ਕੁਛ ਆਈ ਇਹਦੇ ਵਿੱਚ। ਨਹੀਂ ਨਹੀਂ, ਬਿਲਕੁਲ ਹੀ ਨਹੀਂ ਇਹ ਗੱਲ ਤਾਂ ਹੈਗੀ।
ਤੁਸੀਂ ਦੂਜੇ ਕਿਸਾਨ ਵੀਰਾਂ ਦੇ ਵੀ ਹੌਸਲਿਆਂ ਨੂੰ ਤੋੜ ਰਹੇ ਹੋ, ਠੀਕ ਹੈ ਨਾ?
ਗੱਲ ਇਹ ਹੈ ਜੀ, ਆਪਣੇ ਬੰਦੇ ਮਿਹਨਤ ਨੂੰ ਛੱਡ ਰਹੇ ਨੇਗੇ। ਗੱਲ ਤਾਂ ਇਹ ਹੈ ਜਿਹੜੀ ਗੱਲ ਹੈਗੀ, ਕੰਮ ਦੇ ਵਿੱਚ ਕੋਈ ਘਾਟ ਨਹੀਂ ਹੈਗੀ, ਕਮੀ ਨਹੀਂ ਹੈਗੀ ਵੀ ਕੋਈ ਨਫਾ ਨਹੀਂ ਗਾ, ਇਹ ਨਹੀਂ ਗੱਲ ਹੈਗੀ, ਕੋਈ ਵੀ ਕਿੱਤਾ ਹੈਗਾ।
ਮਿਹਨਤ ਨੂੰ ਛੱਡ ਦਿਓ। ਹਾਂ ਬਿਲਕੁਲ। ਮੇਰਾ ਇਹ ਤਜਰਬਾ ਲੱਗਦਾ ਲਣਦਾਰਾ ਵੀ ਲੋਕਾਂ 'ਚ ਸਬਰ ਘੱਟ ਹੈ।
ਹਾਂਜੀ
ਜੇ ਬੰਦਾ ਲੱਗਿਆ ਰਹੇ ਕੰਮ ਨੂੰ ਫਿਰ ਖੇਤੀਬਾੜੀ ਦੇ ਬਰਾਬਰ ਹੈ।
ਹਾਂ, ਜਦੋਂ ਆਪਾਂ ਕੋਈ ਵੀ ਮਿਹਨਤ ਕਰਾਂਗੇ ਜੀ, ਉਹਦੇ 'ਚ ਇਹ ਨਹੀਂ ਗੱਲ ਮਿਲੂ ਫਲ,
ਹਾਂ
ਹੂੰ
ਉਹਦੇ 'ਚ ਕੁਛ ਨਾ ਕੁਛ ਟਾਈਮ ਤਾਂ ਪੈ ਸਕਦਾ ਗਾ, ਪਰ ਮਿਹਨਤ ਨਾ ਛੱਡੋ, ਜਾਣੀ
ਬਿਲਕੁਲ ਬਿਲਕੁਲ,
ਸਹੀ ਗੱਲ।
ਮਿਹਨਤ ਨਾਲ ਆ ਜਿਹੜਾ ਕੁਛ।
ਮਿਹਨਤ ਨਾਲ ਹੈ।
ਹਾਂ।
ਠੀਕ ਹੈ ਜੀ।
ਠੀਕ ਹੈ ਜੀ, ਆਜੋ ਅੱਗੇ ਚੱਲਦੇ ਆਪਾਂ ਤੇ ਹੋਰ ਗੱਲਬਾਤ ਕਰਾਂਗੇ।
ਹਾਂ ਬਹੁਤ ਹੀ ਵਧੀਆ। ਹੁਣ
ਜਿਵੇਂ ਆਪਾਂ ਗੱਲਬਾਤ ਕਰੀਏ ਕਿ
ਇੱਕ ਆਓ ਬਾਈ ਆਇਆ, ਆਪਾਂ ਉਹਦੇ ਨਾਲ ਵੀ ਗੱਲ ਕਰਦੇ ਹਾਂ। ਅੱਜ ਤਿੰਨ ਚਾਰ ਬੱਕਰੇ ਲਈ ਖੜਾ ਉਹ।
ਅੱਛਾ,
ਆਪਾਂ ਗੱਲ ਕਰਦੇ ਹਾਂ ਕਿ ਵੀ ਬਾਈ ਅੱਜ ਤੁਸੀਂ Bakra Mandi ਲੌਂਗੋਵਾਲ ਤੇ ਆਏ ਹੋ, ਤੁਹਾਨੂੰ ਕਿਵੇਂ ਜੇ ਲੱਗ ਰਿਹਾ ਵੀ ਬੱਕਰੀ ਪਾਲਣ ਧੰਦਾ ਯਾਰ ਕਰਨਾ ਚਾਹੀਦਾ ਲੋਕਾਂ ਨੂੰ?
ਹਾਂਜੀ ਬਾਈ। ਬਾਈ ਕਰਨਾ ਚਾਹੀਦਾ, ਪਰ ਇਹਦੇ ਵਿੱਚ ਟਾਈਮ ਮੰਗਦਾ ਹੈ, ਥੋੜਾ ਸਮਾਂ ਬਹੁਤ ਮੰਗਦਾ ਗਾ।
ਦੇਖਿਆ ਕਿਸਾਨ ਵੀਰੋ, ਦੁਬਾਰਾ ਉਹੀ ਗੱਲ ਆ ਗਈ, ਹਰ ਇੱਕ ਕਿਸਾਨ ਨਾਲ ਗੱਲ ਕਰ ਰਿਹਾ।
ਹਾਂ, ਕਿਉਂਕਿ ਅੱਜ ਅੱਜ ਦੀ ਘੜੀ ਇਹ ਨਹੀਂ ਹੈਗੀ ਵੀ ਅੱਜ ਆਪਾਂ ਬੱਕਰੀ ਵੀਹ ਹਜ਼ਾਰ ਦੀ ਲੈ ਲਈ, ਪਰਸੋਂ ਨੂੰ ਸਾਨੂੰ ਪੰਜਾਹ ਹਜ਼ਾਰ ਦੇ ਜੂਗੀ ਨਾ।
<laughs> ਬਿਲਕੁਲ ਬਿਲਕੁਲ
ਉਹ 'ਤੇ ਤੁਸੀਂ ਸਾਲ ਕੰਮ ਕਰੋ, ਉਹ ਤੁਹਾਨੂੰ ਦੇਊਗੀ ਜ਼ਰੂਰ, ਪਰ ਉਹ 'ਤੇ ਸਬਰ ਬਹੁਤ ਜ਼ਰੂਰੀ ਹੈ। ਇਹ 'ਚ ਇਹ 'ਚ ਬੰਦਾ ਪੰਜ ਕੁ ਦਿਨ ਮੀਂਗਣਾ ਸੁੰਭਰਦਾ, ਉਦੋਂ ਬਾਅਦ ਕਹਿ ਜਾਂਦਾ ਯਾਰ ਵੀ ਇਹ ਤਾਂ ਕੰਮ ਭਾਵੇਂ ਦਾ ਰੋਜ਼ ਹੀ ਮੀਂਗਣਾ, ਤੜਕੇ ਉੱਠ ਕੇ ਫੇਰ ਮੀਂਗਣਾ।
ਬਿਲਕੁਲ। ਫੇਰ ਵੀ ਗਣਾ
ਅੱਕ ਜਾਂਦਾ ਬਾਈ, ਅੱਕ ਜਾਂਦਾ ਨੇ।
ਹਾਂ, ਅੱਕ ਜਾਂਦਾ ਬਈ ਬੰਦਾ। ਜਿਹੜਾ ਬੰਦਾ ਇਹ 'ਚ ਹੰਢ ਗਿਆ, ਉਹ ਨਹੀਂ ਅੱਕਦਾ ਹੈਗਾ।
ਹੰਡ ਗਏ ਉਹ ਨਹੀਂ।
ਹੁਣ ਮੈਂ ਆ ਬਾਈ ਪੋਸਟ ਗ੍ਰੈਜੂਏਟ ਆ, ਮੈਂ ਐਜ ਏ ਟੀਚਰ ਸੱਤ ਸਾਲ ਦਾ ਕੰਮ ਕੀਤਾ ਗਾ ਗੁਰੂ ਨਾਨਕ ਕਾਲਜ ਸਭਾਉਂ ਦੇ ਵਿੱਚ।
ਕਿਆ ਬਾਤ ਹੈ, ਕਿਆ ਬਾਤ ਹੈ
ਮੇਰੇ ਕੋਲੇ ਪੱਚੀ ਨਗ ਰੱਖੇ ਹੋਏ ਨੇ ਬਾਈ ਇਹ।
ਅੱਛਾ ਜੀ,
ਮੈਂ ਸਵੇਰ ਦੇ ਟਾਈਮ ਘਰੇ ਪਾਉਣਾ ਤੇ ਸ਼ਾਮ ਨੂੰ ਚਾਰ ਵਜੇ ਛੱਡ ਕੇ ਲੈ ਕੇ ਆਉਣਾ, ਅੱਠ ਵਜੇ ਘਰੇ ਵੜਦੇ ਆ।
ਬਾਈ। ਯਾਰ ਮਾੜਾ ਜਰੂਰ ਕੈਮਰਾ ਬਾਈ ਬਣ ਕੇ ਇੱਕ ਵਾਰੀ ਦੇਖੋ ਤੁਸੀਂ, ਸੋਚਣ ਵਾਲੀ ਗੱਲ ਹੈ।
ਠੀਕ ਆ।
ਪੋਸਟ ਗ੍ਰੈਜੂਏਟ ਬੰਦਾ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰ ਰਿਹਾ ਤੇ ਪੂਰਾ ਵਧੀਆ ਪੋਜ਼ਿਟਿਵ ਲੋਕਾਂ ਨੂੰ ਮੈਸੇਜ ਦੇ ਰਿਹਾ ਹੈਗਾ, ਠੀਕ ਹੈ ਨਾ?
ਹੂੰ ਸਹੀ ਗੱਲ ਹੈ ਜੀ,
ਇਹ ਸੋਚਣ ਵਾਲੀ ਗੱਲ ਹੈ। ਠੀਕ ਹੈ,
ਮੈਂ ਤਿੰਨ ਬੱਕਰੀਆਂ ਲੈ ਕੇ ਆਏ ਸੀ ਬਾਈ, ਮੇਰੇ ਕੋਲੇ ਪੱਚੀ ਨਗ ਨੇ, ਤੀਜਾ ਸਾਲ ਚੱਲ ਪਿਆ। ਮੈਂ ਅੱਜ ਮੰਡੀ ਤੇ ਆਇਆ, ਮੈਂ ਕਦੇ ਵੇਚਿਆ ਨਹੀਂ ਬੱਚਾ।
ਠੀਕ ਹੈ ਜੀ,
ਮੈਨੂੰ ਐਸੀ ਪਹਿਲਾਂ ਆਪਾਂ ਇਹਨਾਂ 'ਚ ਵਾਧਾ ਕਰੀਏ ਫੇਰ ਵੇਚਾਂਗੇ, ਕਿਉਂਕਿ ਹੁਣ ਆਪਾਂ ਦੋ ਬੱਕਰੀਆਂ ਲੈ ਆਏ, ਉਹਦੇ ਚਾਰ ਮੇਮਣੇ ਹੋ ਗਏ, ਦੋ ਹੀ ਵੇਚ ਤੇ ਫੇਰ ਫਿਰ ਦੋ ਰਹਿ ਗਈਆਂ।
ਠੀਕ ਹੈ, ਬਿਲਕੁਲ।
ਇਹਨਾਂ 'ਚ ਸਬਰ ਕਰਕੇ ਵਾਧਾ ਜ਼ਰੂਰੀ ਹੈ ਬਾਈ।
ਸਹੀ ਗੱਲ ਹੈ, ਸਹੀ ਗੱਲ,
ਧੰਨਵਾਦ ਵੀਰੇ, ਬਹੁਤ ਸੋਹਣੀ ਜਾਣਕਾਰੀ ਦਿੱਤੀ ਤੇ ਆਪਦੀ ਸੱਚਾਈ ਬਿਆਨ ਕਰੀ ਹੈ ਬਾਈ ਨੇ।
Thank you ਬਾਈ।
ਕੋਈ ਅਸੀਂ ਤੁਸੀਂ ਅਚਾਨਕ ਵੀ ਕਿਸੇ ਮਰਜ਼ੀ ਕਿਸਾਨ ਨਾਲ ਗੱਲਬਾਤ ਕਰ ਲਓ ਤਾਂ ਇਹ ਹੀ ਵਿਊ ਮਿਲੂਗਾ।
ਸਹੀ ਗੱਲ।
ਵੱਧ ਤੋਂ ਵੱਧ ਬੱਕਰੀ ਪਾਲਣ ਨੂੰ ਵਧਾਓ, ਨੈਗੇਟਿਵ ਵਾਲੇ ਪਾਸੇ ਮਾੜੇ ਕਮੈਂਟ ਕਰਨ ਵਾਲੇ ਉਹਨਾਂ ਦਾ ਹੌਸਲਾ ਨਾ ਤੋੜੋ। ਇਹ ਸਾਡੀ ਹੱਥ ਜੋੜ ਕੇ ਬੇਨਤੀ ਆ, ਠੀਕ ਹੈ। ਕੀ ਮੁਲਾਜ਼ਮ, ਕੀ ਮੁਸਲਮਾਨ ਭਾਈਚਾਰਾ ਤੇ ਕੀ ਸਿੱਖ ਭਾਈਚਾਰਾ, ਸਾਰਾ ਕਿਸਾਨ ਵਰਗ ਮਾੜਾ ਚੰਗਾ ਕੋਈ ਵੀ ਕੰਮ ਨਹੀਂ ਹੁੰਦਾ। ਕੰਮ ਹੁੰਦਾ ਜੇ ਤੁਸੀਂ ਨੀਤੀ ਨਾਲ ਕਰੋਗੇ, ਉਹ ਕੰਮ ਤੁਹਾਡੇ ਲਈ ਪੋਜ਼ਿਟਿਵ ਹੀ ਹੋਊਗਾ, ਚੰਗਾ ਹੀ ਹੋਊਗਾ।
ਅੱਜ ਆਪਾਂ ਹੋਰ ਗੱਲਬਾਤ ਕਰਦੇ ਆਂਗੇ।
ਹਾਂ ਆਪਾਂ ਹੋਰ ਗੱਲ
ਇਹ ਮਿੱਤਰੋ ਦੇਖ ਸਕਦੇ ਹੋਗੇ, ਯਾਨੀ ਕਿ ਬਾਈ ਇਹ 'ਚ ਥੋੜਾ ਜਿਹਾ ਰੁਕਣਾ ਪਊਗਾ ਨਾ ਬਾਈ, ਇਹ ਇਹਦੇ ਵਿੱਚ ਆ ਕੇ ਆਪਾਂ ਨੂੰ ਐ ਨਹੀਂ ਹੈਗਾ ਵੀ ਆਪਾਂ ਅੱਜ ਆ ਗਏ ਅਗਲੇ ਦਿਨ ਹੀ ਪੈਸਾ ਆ ਜੂ।
ਰੁਕਣਾ ਪਊਗਾ ਬਾਈ, ਬਿਲਕੁਲ। ਬਸ ਆਹੀ ਗੱਲ ਹੈਗੀ, ਆਹੀ ਗੱਲ ਹੈਗੀ ਵੀ ਹੁਣ ਇੱਕ ਨਾ ਇਹ ਆਪਣੇ ਕੋਲੇ ਤਰਸੇਮ ਬਾਈ, ਇਹਨਾਂ ਨਾਲ ਮੇਰੀ ਕਾਫੀ ਟਾਈਮ ਦੀ ਮਿੱਤਰਤਾ ਤੇ ਇਹਨਾਂ ਕੋਲੇ ਕਾਸੇ ਚੀਜ਼ ਦੀ ਘਾਟ ਨਹੀਂ ਜਿੰਨਾ ਕਿ ਮੈਂ ਇਹਨਾਂ ਨਾਲ ਵਿਚ ਰਿਹਾ, ਪਰ ਫੇਰ ਵੀ ਇਹ ਬੱਕਰੀ ਪਾਲਣ ਧੰਦਾ ਕਰ ਰਹੇ ਨੇ।
ਹਾਂ। ਹੂੰ ਹਾਂਜੀ, ਠੀਕ ਹੈ ਜੀ। ਦੇਖਿਆ ਜੀ,
ਆਪਾਂ ਇਹਨਾਂ ਤੋਂ ਪੁੱਛਦੇ ਆ ਵੀ ਕੀ ਖੁਸ਼ੀ ਮਿਲਦੀ ਹੈ ਇਹਨਾਂ ਨੂੰ, ਤੁਸੀਂ ਸਵਾਲ ਕਰੋ ਜੀ।
ਠੀਕ, ਸਹੀ ਗੱਲ ਹੈ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੈ ਜੀ, ਕਿੱਥੋਂ ਆਏ ਆਪਾਂ ਜੀ?
ਪੰਮਾਬੱਦੀ ਤੋਂ।
ਭੰਮਾ ਬੱਦੋ। ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਬੱਕਰੀਆਂ ਦੇ ਵਿੱਚ ਕੰਮ ਕਰਦੇ ਨੂੰ ਜੀ?
ਮੈਨੂੰ ਘੱਟੋ ਘੱਟ ਦਸ ਬਾਰਾਂ ਸਾਲ ਤਾਂ ਹੁਣ ਹੋ ਗਏ ਲਗਾਤਾਰ।
ਠੀਕ ਹੈ ਜੀ।
ਤੇ ਜ਼ਮੀਨ ਹੈਗੀ ਆ ਬਾਈ ਮੇਰੇ ਕੋਲ ਚਾਰ ਕਿੱਲੇ ਵਾਹਣ ਦੇ।
ਜ਼ਮੀਨ ਹੈਗੀ ਆਪਣੇ ਕੋਲ ਜੀ? ਕਿੰਨੀ ਜ਼ਮੀਨ ਹੈ ਜੀ? ਚਾਰ ਕਿੱਲੇ ਬੰਦ।
ਹੂੰ।
ਠੀਕ ਹੈ ਜੀ। ਇੱਧਰ ਕਿਵੇਂ ਆ ਗਏ ਜੀ ਬੱਕਰੀਆਂ ਵਾਲੇ ਪਾਸੇ? ਜ਼ਮੀਨ ਵੀ ਹੈਗੀ ਆਪਣੇ ਕੋਲ ਕੋਲੇ ਜੀ?
ਬੱਕਰੀਆਂ ਵਾਲੇ ਬਾਈ, ਮੈਂ ਖੇਤੀ ਦੇ ਨਾਲ ਨਾਲ ਬੱਕਰੀਆਂ ਦਾ ਵੀ ਕੰਮ ਚਲਾ ਲਿਆ ਸੀਗਾ।
ਅੱਛਾ ਜੀ।
ਤੇ ਪਹਿਲਾਂ ਮੈਂ ਦੋ ਤੋਂ ਸ਼ੁਰੂ ਕਰ ਲਿਆ, ਹੁਣ ਮੇਰੇ ਕੋਲੇ ਵੀਹ ਦੇ ਗੇੜ ਹੈਗੇ ਜਾਨਵਰ। ਬੱਚੇ ਮੇਰੇ ਬਾਹਰ ਨੇ ਕੈਨੇਡਾ 'ਚ, ਪੀਆਰ ਹੋਏ ਹੋਏ ਨੇ।
ਠੀਕ ਆ। ਅੱਛਾ ਜੀ।
ਤੇ
ਫੇਰ ਆਪਾਂ ਇੱਧਰ ਕਿੱਧਰ ਮੀਂਗਣਾ ਮਿੱਧੇ ਫਿਰਦੇ ਆਂ, ਪੰਜਾਬੀ ਚ ਗੱਲਬਾਤ ਕਰਦਾ ਜਿਵੇਂ ਆਮ ਲੋਕ
ਬਾਪੂ ਕਹਿੰਦਾ ਨਾ
ਬਸ ਇਹਨਾਂ ਦਾ ਮੈਨੂੰ ਹੀ ਸ਼ੌਂਕ ਹੀ ਆ, ਹਾਂ, ਚਾਅ ਰਹਿੰਦਾ ਬਸ ਵੀ ਜਾਨਵਰਾਂ ਨੂੰ ਪਾਲਾਂ ਤੇ ਵੇਚਾਂ।
ਕਰਦੇ ਨੇ। ਅੱਛਾ, ਸ਼ੌਂਕ ਆ। ਠੀਕ ਆ,
ਹਾਂ
ਕਿਉਂਕਿ ਬਹੁਤ ਸਾਰੇ ਜਾਨਵਰ ਅੰਕਲ ਜੀ ਨੇ ਵੇਚੇ ਵੀ ਨੇ,
ਸਹੀ ਗੱਲ ਆ। ਹੂੰ ਹਾਂ।
ਹਾਂ
ਵੀਹ ਹੁਣ ਨੇ, ਦੋ ਪਹਿਲਾਂ ਦੋ ਤੋਂ ਸ਼ੁਰੂ ਕਰਿਆ ਸੀ,
ਹੂੰ
ਹਾਂ, ਵੇਚੇ ਨੇ ਲੱਖ ਡੇਢ ਲੱਖ ਰੁਪਏ ਦੇ ਸਾਲ ਦੇ ਵਿੱਚ ਮੈਂ ਦੋ ਤੱਕ ਦੋ ਲੱਖ ਤੱਕ ਦੇ ਵੀ ਜਾਨਵਰ ਕੱਢ ਦਿੰਦਾ ਹੁੰਦਾ।
ਬਹੁਤ ਸਾਰੇ ਜਾਨਵਰ ਤਾਂ ਮੇਰੀ ਮੇਰੀ ਨਿਗਾਹ ਦੇ ਸਾਹਮਣੇ ਵੇਚੇ ਨੇ। ਠੀਕ ਹੈ,
ਠੀਕ ਹੈ ਜੀ।
ਕੱਢ ਦੇਣਾ।
ਹਾਂ, ਉਹ ਐ ਆ ਵੀ ਬਾਈ ਮੇਰਾ ਖਰਚਾ ਚੱਲ ਜਾਂਦਾ।
ਤੁਸੀਂ ਇੱਕ ਗੱਲ ਤਰਸੇਮ ਭਾਈ ਚੱਲਦੇ ਪੁਆਇੰਟ ਦੇ ਵਿੱਚ ਇੱਕ ਗੱਲ ਨੋਟ ਕਰਨ ਵਾਲੀ ਹੈ ਵੀ ਅੱਜ ਚਾਰ ਤੋਂ ਪੰਜ ਏਕੜ ਵਾਲਾ ਬੰਦਾ ਕਣਕ ਦੇ ਵਿੱਚੋਂ ਮੇਰੇ ਹਿਸਾਬ ਨਾਲ ਵੀ ਦੋ ਲੱਖ ਬਚਾਉਂਦਾ ਉਹ, ਦੋ ਢਾਈ ਲਾ ਲਓ,
ਅਏ ਹੂੰ
ਜੇ ਚਾਰ ਕਿੱਲਿਆਂ ਚੋਂ ਤਾਂ ਸਵਾ ਕੁ ਲੱਖ ਰੁਪਏ ਹੀ ਬਣਦਾ ਬਾਈ, ਬਾਕੀ ਘਰੇ ਰੱਖ ਲੈਂਦੇ ਆਪਾਂ ਖਾਣ ਨੂੰ,
ਸਵਾ ਲੱਖ ਬਣਦਾ
ਠੀਕ ਹੈ ਜੀ।
ਹਨਾ।
ਆਪਾਂ ਯਾਰ।
ਇਧਰੋਂ ਕਮਾਈ ਕਿਵੇਂ ਹੈਗੀ ਜੇ
ਹਾਂ
ਇਧਰੋਂ
ਆਪਾਂ ਗੱਲਬਾਤ ਕਰੀਏ ਖੇਤੀਬਾੜੀ ਦੇ ਨਾਲ ਨਾਲ?
ਇਧਰੋਂ ਖੇਤੀਬਾੜੀ ਦਾ ਐਨ ਜਮਾ ਸਹਾਇਕ ਧੰਦਾ ਬਾਈ ਇਹ, ਹਨਾ, ਵੀ
ਠੀਕ ਹੈ ਜੀ।
ਜਮਾ ਸਾਈਕਲ।
ਜਿਹੜਾ ਉੱਪਰਲਾ ਖਰਚਾ ਉਹ ਸਾਰਾ ਇਹ ਕੱਢ ਦਿੰਦੇ ਆ।
ਕੱਢ ਦਿੰਦੀ ਆ ਇਹ।
ਹਾਂ
ਠੀਕ ਹੈ, ਠੀਕ ਹੈ।
ਠੀਕ ਆ।
ਬਾਕੀ ਨਾਲੇ ਪੁੰਨ, ਨਾਲੇ ਫਲੀਆਂ,
ਹੂੰ ਹੂੰ
ਹਾਂ
ਨਾਲੇ ਸ਼ੌਂਕ। ਦੇਖੋ ਆਹ ਉਮਰ ਦੇ ਵਿੱਚ ਬਹੁਤ ਸਾਰੇ ਬਜ਼ੁਰਗ ਨੇ ਜਿਨ੍ਹਾਂ ਦੇ ਗੋਡੇ ਖੜਦੇ ਆ, ਉਹਦਾ ਕਾਰਨ ਕੀ ਹੈ?
ਸਹੀ ਗੱਲ ਆ,
ਘਰਾਂ 'ਚ ਬੈਠਣਾ, ਤਾਸ਼ ਕੁੱਟਣਾ, ਠੀਕ ਹੈ ਨਾ।
ਸਹੀ ਗੱਲ ਆ।
ਚਲੋ ਉਹ ਵੀ ਇੱਕ ਸੱਭਿਆਚਾਰ ਆ, ਪਰ ਨਾਲ ਨਾਲ ਵਰਕ ਵੀ ਕਰਨਾ, ਠੀਕ ਹੈ।
ਠੀਕ ਆ।
ਇਹਨਾਂ ਦੀ ਜੋੜੀ ਬਹੁਤ ਪਿਆਰੀ ਹੈ, ਬਹੁਤ ਟਾਈਮ ਤੋਂ ਇਕੱਠੇ ਨੇ, ਠੀਕ
ਹਾਂ, ਇਕੱਠੇ ਰਹਿੰਦੇ ਆ ਅਸੀਂ।
ਲੈ ਵੀ ਮਿੱਤਰੋ,
ਹੈ।
ਬਾਈ, ਜਿਹੜਾ ਤੁਸੀਂ ਉਹ ਸਾਬਣ ਦੀ ਟ੍ਰੇਨਿੰਗ ਦਿੰਦੇ ਹੋ, ਕਦੋਂ ਦੇਵੋਗੇ ਹੁਣ ਇਹ ਤੋਂ ਬਾਅਦ?
ਉਹ ਸਾਬਣ ਦੀ ਟ੍ਰੇਨਿੰਗ ਬਾਈ ਜੀ ਪੱਚੀ ਤਰੀਕ ਦੀ ਦੇ ਰਹੇ ਆ,
ਕਿੰਨੇ ਟਾਈਮ 'ਚ ਬਾਈ ਟ੍ਰੇਨਿੰਗ ਕਵਰ ਕਰ ਜਾਂਦਾ ਬੰਦਾ ਉਹ?
ਉਹ ਇੱਕ ਦਿਨ ਦੀ ਟ੍ਰੇਨਿੰਗ ਆ, ਉਦੋਂ ਬਾਅਦ ਰੈਗੂਲਰ ਅਸੀਂ ਉਹ ਬੰਦੇ ਨੂੰ ਇੱਕ ਮਹੀਨੇ ਵਿੱਚ ਵਾਸਤੇ ਜੋੜ ਕੇ ਰੱਖ ਦੇਣਾ।
ਠੀਕ ਹੈ ਜੀ। ਉਹ ਬੰਦਾ ਮੰਨ ਲਓ ਤੁਹਾਡੇ ਕੋਲ ਇੱਕ ਦਿਨ ਆਊਗਾ ਤਾਂ ਆਪਦੇ ਘਰੇ ਪ੍ਰੋਡਕਟ ਬਣਾ ਸਕਦਾ ਉਹ?
ਹਾਂ, ਆਪਦੇ ਘਰੇ ਬਣਾ ਸਕਦਾ। ਕਿਵੇਂ ਮਾਰਕੀਟਿੰਗ ਕਰਨੀ ਇੱਕ ਦਿਨ ਚ ਸਿਖਾ ਦੇਣਾ।
ਤੁਸੀਂ ਇੱਕ ਇੱਕ ਦਿਨ 'ਚ ਸਿਖਾ ਦੇਣਾ ਉਹਨਾਂ ਨੂੰ। ਜਿਹੜੇ ਉਹ ਪ੍ਰੋਡਕਟ ਬਣਾਉਂਦੇ ਹੋ ਤੁਸੀਂ, ਉਹ ਆਪਣੇ ਘਰੇਲੂ ਜਿਹੜਾ ਸਮਾਨ ਆ ਉਸੇ ਤੋਂ ਬਣਦਾ ਜਾਂ ਆਪਾਂ ਨੂੰ ਕੋਈ ਬਾਹਰੋਂ ਪਰਚੇਜ ਕਰਨਾ ਪੈਂਦਾ?
ਕੁਛ ਮਟੀਰੀਅਲ ਬਾਹਰੋਂ ਪਰਚੇਜ ਕਰਨਾ ਪੈਂਦਾ, ਪੰਜਾਹ ਪਰਸੈਂਟ ਆਪਾਂ ਨੂੰ ਘਰੇਲੂ ਮਿਲ।
ਘਰੇਲੂ ਮਿਲ ਜਾਂਦਾ ਜੀ।
ਹਾਂਜੀ,
ਬਾਕੀ ਪੰਜਾਹ ਪਰਸੈਂਟ ਬਾਹਰੋਂ ਆਪਾਂ ਨੂੰ ਪਰਚੇਜ ਕਰਨਾ ਪੈਂਦਾ।
ਹਾਂਜੀ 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 ਹਾਂਜੀ
ਤੇ ਜਿਹੜਾ ਉਹ ਤੁਸੀਂ ਸਾਬਣ ਮੰਨ ਲਓ ਕੱਟ ਕਰਦੇ ਹੋ, ਕੋਈ ਮਸ਼ੀਨ ਕੱਟ ਕਰਦੀ ਹੈ ਜਾਂ ਵੈਸੇ ਕੋਈ?
ਉਹ ਸਾਰਾ ਵਨ ਡੇ ਟ੍ਰੇਨਿੰਗ ਕੈਂਪ ਦੇ ਵਿੱਚ ਤੁਹਾਨੂੰ ਸਾਰਾ ਸਮਝਾਵਾਂਗੇ, ਸਾਰਾ ਪ੍ਰੈਕਟੀਕਲ ਵਰਕ ਵੀ,
ਠੀਕ ਆ। ਉਹ ਲੇਡੀਜ਼ ਲਈ ਟ੍ਰੇਨਿੰਗ ਹੁੰਦੀ ਹੈ ਜਾਂ ਤੁਸੀਂ ਜੈਂਟਸ ਦੇ ਲਈ ਵੀ ਕਰਦੇ ਹੋ ਬਾਈ?
ਜੈਂਟਸ ਵੀ ਕਰ ਸਕਦਾ, ਲੇਡੀਜ਼ ਵੀ ਕਰ।
ਤੇ ਕੀ ਖਰਚਾ ਖੁਰਚਾ ਬਾਈ ਉਹਦਾ ਟ੍ਰੇਨਿੰਗ ਦਾ?
ਉਹ ਇੱਕ ਦਿਨ ਦਾ ਪੱਚੀ ਸੌ ਰੁਪਈਆ, ਇੱਕ ਦਿਨ ਦਾ ਹੀ ਕੈਂਪ ਹੈ, ਇੱਕ ਦਿਨ ਦਾ ਹੀ ਕੈਂਪ।
ਇੱਕ ਦਿਨ ਦੇ ਕੈਂਪ ਆ ਗਿਆ। ਲੌਂਗੋਵਾਲ ਕਿੱਥੇ ਲੱਗਦਾ ਬਾਈ ਉਹ?
ਲੌਂਗੋਵਾਲ ਮੰਡੇਰਾ ਰੋਡ ਤੇ ਆਪਣੀ ਰੰਧਾਵਾ ਟ੍ਰੇਡਿੰਗ ਕੰਪਨੀ।
ਠੀਕ ਆ ਬਾਈ।
ਚੱਲਦੀ ਜਾਣਕਾਰੀ ਦੇ ਵਿੱਚ ਤੁਸੀਂ ਇਹ ਵੀ ਗੱਲ ਨੋਟ ਕਰ ਲਓ, ਜਿਵੇਂ ਪ੍ਰੋਫੈਸਰ ਸਾਹਿਬ ਨੇ ਸਵਾਲ ਕਰਿਆ, ਅਸੀਂ ਸਾਡੀ ਇੱਕ ਸੋਚ ਹੈਗੀ ਇਹ, ਮਤਲਬ ਕਿ ਵੀ ਜਿੰਨੇ ਬੰਦੇ ਸਾਡੇ ਨਾਲ ਟੀਮ ਵਰਕ ਜੁੜਿਆ ਵੀ ਯਾਰ ਹੱਥੀਂ ਕੰਮ ਕਰਨਾ ਸਿੱਖੋ, ਸਬਰ ਕਰਨਾ ਸਿੱਖੋ।
ਹਾਂਜੀ, ਸਹੀ ਗੱਲ ਹੈ।
ਬੱਕਰੀ ਪਾਲਣ ਨੂੰ ਵੀ ਬਹੁਤ ਸਾਰਾ ਬੜਾਵਾ ਮਿਲਿਆ।
ਹੂੰ।
ਮੈਂ ਸਭ ਤੋਂ ਵੱਡਾ ਧੰਨਵਾਦ ਕਰੇ ਕੋਈ ਨਾ ਕਰੇ, ਪਰ ਮੈਂ ਦਿਲੋਂ ਕਰਦਾ ਵੀ ਆਹ ਬੰਦਾ ਜਿਹੜਾ ਤੁਹਾਡੇ ਸਾਹਮਣੇ ਤਰਸੇਮ ਬਾਈ ਫਿਰਦਾ, ਇਹ ਬੰਦੇ ਦੀ ਦੇਣ ਹੈ।
ਨਹੀਂ ਕੋਈ ਨੀ। ਧੰਨਵਾਦ, ਧੰਨਵਾਦ।
ਪਰ ਲੋਕ ਕਦਰ ਨਹੀਂ ਕਰਦੇ, ਕਦਰ ਕਰਿਆ ਕਰੋ ਉਹ ਲੋਕਾਂ ਦੀ ਜਿਹੜੇ ਤੁਹਾਨੂੰ ਚੰਗੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਲੈ ਕੇ ਆਉਂਦੇ ਆ। ਜਿਹੜੇ ਅੱਧੇ ਕੱਪੜੇ ਵਾਲੀਆਂ ਲੈ ਕੇ ਆਉਂਦੇ ਆ, ਉਹਨਾਂ ਦੀ ਸਪੋਰਟ ਘੱਟ ਕਰੋ ਬਾਈ। ਜਿਹੜੇ ਕਿਸਾਨਾਂ ਨੂੰ ਬਚਾਈ ਬੈਠੇ ਨੇ ਉਹ ਇਹੋ ਜਿਹੇ ਲੋਕ ਨੇ, ਮੈਂ ਕੋਈ ਵਡਿਆਈ ਨਹੀਂ ਕਰਦਾ, ਤਾਂ ਜ਼ਰੂਰ ਸਪੋਰਟ ਕਰੋ।
ਹੂੰ
ਬੱਕਰੀ ਪਾਲਣ ਨੂੰ ਇੰਨਾ ਅਪਡੇਟ ਕਰਨਾ ਆਪਾਂ, ਇੰਨਾ ਅੱਗੇ ਲੈ ਕੇ ਆਉਣਾ, ਤਾਂ ਸਭ ਤੋਂ ਵੱਡਾ ਇਹ ਬਾਈ ਦਾ ਧੰਨਵਾਦ ਕਰੋ, ਠੀਕ ਹੈ ਜੀ।
ਹੂੰ। ਧੰਨਵਾਦ, ਧੰਨਵਾਦ। ਲਓ ਵੀ ਮਿੱਤਰੋ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ। ਇੱਕ ਬਾਈ ਜੀ ਕਮੈਂਟ ਪੱਕਾ ਕਰਿਓ ਨਾ ਅੱਜ ਦਾ ਵੀ ਕਿਵੇਂ ਲੱਗੀ ਵੀਡੀਓ।
ਪੱਕਾ ਕਰਿਓ ਆ, ਤੁਹਾਨੂੰ ਇੱਕ ਸੌ ਕਿਸਾਨ ਨਾਲ ਘੱਟੋ ਘੱਟ ਅਸੀਂ ਹਰ ਮੰਡੀ ਤਾਲਮੇਲ ਕਰਾਵਾਂਗੇ, ਤੁਹਾਨੂੰ ਘੱਟੋ ਘੱਟ ਸੌ ਤੋਂ ਦੋ ਸੌ ਕਿਸਾਨ ਦਾ ਵਿਊ, ਪੋਜ਼ਿਟਿਵ ਵਿਊ ਦਵਾਵਾਂਗੇ ਵੀ ਬੱਕਰੀ ਪਾਲਣ ਦੇ ਵਿੱਚ ਉਹ ਕੀ ਕਮਾ ਰਿਹਾ।
ਹੂੰ। ਹਾਂ ਹਾਂ। ਹੂੰ ਹੂੰ ਹੂੰ। ਹਾਂ।
ਜਿਹੜੇ ਲੋਕਾਂ ਨੇ ਬੱਕਰੀ ਪਾਲਣ ਕੁਝ ਬੰਦ ਕਰਿਆ ਉਹਨਾਂ ਦੀ ਵਜ੍ਹਾ ਕੀ ਹੈ, ਠੀਕ ਹੈ ਨਾ।
ਹੂੰ। ਵਜ੍ਹਾ ਕੀ ਆ?
ਵਜ੍ਹਾ ਪਿੱਛੇ ਜਾਵਾਂਗੇ।
ਹੂੰ
ਹੁਣ ਟਾਰਗੇਟ ਚੱਲੂਗਾ ਸਾਡਾ ਇੱਕ ਮਹੀਨਾ, ਦੋ ਮਹੀਨੇ, ਅਸੀਂ ਦੋ ਸੌ ਕਿਸਾਨ ਨੂੰ ਤੁਹਾਡੇ ਨਾਲ ਜ਼ਰੂਰ ਮਿਲਾਵਾਂਗੇ।
ਹੂੰ ਹੂੰ।
ਕਿਉਂ ਤਰਸੇਮ ਬਾਈ?
ਠੀਕ ਹੈ ਜਗਦੀਪ ਭਾਈ, ਧੰਨਵਾਦ ਜੀ, ਧੰਨਵਾਦ।
ਧੰਨਵਾਦ।
ਠੀਕ ਹੈ ਬਾਈ।